ਚੋਟੀ ਦੀ ਕਬੱਡੀ ਖੇਡਿਆ, ਕਰ ਗਿਆ ਫੈਸਲਾ ਵੀ ਪੁਆਇੰਟ ਧਾਵੀ ਦਾ ਹੈ। ਦੂਜੇ ਪਾਸੇ ਵੀ ਮੁੰਡਾ ਤੇਰੇ ਪਿੰਡ ਦਾ ਰੈਫਰੀ ਹੈ, ਮੈਂ ਇਹਦਾ ਨਾਂ ਜ਼ਰੂਰ ਦੱਸ ਦੀ। ਸਾਰੇ ਭਰਾ ਨੇ, ਪੁਰਾਣੇ ਖਿਡਾਰੀ ਆ, ਵੀਰ ਆ ਸਾਡੇ। ਲਓ ਬਹੁਤ ਹੀ ਸੋਹਣਾ ਮੈਚ ਚੱਲਦਾ ਹੋਇਆ। ਡੇਰਾ ਨਥੇਹਾ ਆਵੇ ਜੀ, ਕੋਟ ਫੱਤਾ ਆ ਗਈ ਹੈ। ਰਣਜੀਤ ਨਿੱਕਾ ਖਾਰੇ ਬਰਨਾਲੇ ਵਾਲਾ, ਕੌਰ ਚਾਕੀ, ਹਰ ਗੁਰਬਚਨ ਜਲਾਲ, ਸਾਰੇ ਚੋਟੀ ਦੇ ਰੈਫਰੀ ਆਇਆ, ਸਾਰਿਆਂ ਦਾ ਧੰਨਵਾਦ ਹੈ। ਲਓ ਕਬੱਡੀ ਇਸ ਸਮੇਂ ਵੱਧ ਕੇ ਪੈ ਚੁੱਕੀ ਹੈ ਰਣਦੀਪ, ਕਰਦੇ ਚਰਚਾ ਮੁੰਡੇ ਦੀ।
ਹੋ ਸਾਹਮਣੇ ਦੇਖਾਂਗੇ ਵੀ ਕਹਿੰਦੇ ਰਣਦੀਪ ਦੀ ਕਬੱਡੀ ਪੈਂਦੀ ਹੈ ਖੇਡ ਮੈਦਾਨ ਵਿੱਚ। ਵੀ ਕਹਿੰਦੇ ਦੇਖਾਂਗੇ ਉਹ ਗਿੱਟਾ ਫੜਨ ਦੀ ਟਰਾਈ ਕੀਤੀ, ਉਹ ਭੱਜਿਆ ਗੱਭਰੂ ਆਪਣੀ ਟੀਮ ਦੇ ਲਈ ਰਣਦੀਪ ਨੇ ਖੇਡ ਮੈਦਾਨ ਦੇ ਵਿੱਚ। ਪਰ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਵੀ ਗੱਭਰੂ ਤਿਆਰ ਬਰ ਤਿਆਰ ਆ। ਵੀ ਸਾਹਮਣੇ ਦੇਖਾਂਗੇ ਵੀ ਭਦੌੜ ਵਾਲੇ ਦੀ ਵੀ ਕਬੱਡੀ ਪੈਂਦੀ ਹੈ ਖੇਡ ਮੈਦਾਨ ਵਿੱਚ। ਵੀ ਚਾਰ ਖਿਡਾਰੀ ਆ, ਵੀ ਚਾਰੇ ਤਿਆਰ ਨੇ। ਵੀ ਬਾਣੀ ਵਾਲੇ ਵੀ ਦੇਖਾਂਗੇ ਕਿਹੜਾ ਗੱਭਰੂ ਵੀ ਕਿਵੇਂ ਹੱਥਾਂ ਲਾਵੇਗਾ। ਬਾਣੀ ਵਾਲਾ ਫੜ ਲੈ ਲੋ, ਦੇਖਣਾ ਕਿੰਨਾ ਕਾ ਦਾਮਾ ਕਰਨਾ ਤੇਲ ਪਾਣੀ ਚੱਕ। ਪਰ ਦੇਖਾਂਗੇ ਇੱਧਰ ਇੱਥੇ ਰੱਖ ਇਹਦੇ ਸਾਹਮਣੇ ਉਹ ਅੰਕ ਮੁੰਡਾ ਆਪਣੀ ਟੀਮ ਦੇ ਲਈ ਜੋੜ ਗਿਆ ਖੇਡ ਮੈਦਾਨ ਦੇ ਵਿੱਚ। ਤੇ ਅਗਲੀ ਕਬੱਡੀ ਵੀ ਬਾਣੀ ਵਾਲਾ ਪਾ ਰਿਹਾ ਖੇਡ ਮੈਦਾਨ ਵਿੱਚ। ਵੀ ਬਾਣੀ ਵਾਲੇ ਕਬੱਡੀ ਪੈਂਦੀ ਆ, ਵੀ ਝੁੰਬੇ ਵਾਲੇ ਦੀ ਕਬੱਡੀ ਪੈ ਰਹੀ ਆ ਬਾਣੀ ਪਿੰਡ ਵੱਲੋਂ ਖੇਡ ਮੈਦਾਨ ਵਿੱਚ। ਤੇ ਕਰਦੇ ਵੀਰ ਜੀ ਗੱਲ। ਲੋ ਵੀ ਸਾਹਮਣੇ ਝੁੰਬੇ ਵਾਲਾ ਦੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਪਰ ਚਾਰਾਂ ਚਾਰਾਂ ਦੇ ਵਿੱਚ ਆ ਟੁੱਟ ਕੇ ਲੱਗਿਆ, ਪਰ ਉਹ ਭੱਜਿਆ ਮੁੰਡਾ ਵੀ ਆਪਣੀ ਟੀਮ ਦੇ ਲਈ ਇੱਕ ਤਕੜੇ ਅੰਕ ਦਾ ਵਾਧਾ ਕਰ ਗਿਆ ਖੇਡ ਮੈਦਾਨ ਦੇ ਵਿੱਚ। ਵੀ ਚੋਟੀ ਦਾ ਪੁਆਇੰਟ ਜੋੜ ਦਿੱਤਾ ਕਹਿੰਦੇ ਆਪਣੀ ਟੀਮ ਦੇ ਲਈ। ਕਹਿੰਦੇ ਖੇਡ ਮੈਦਾਨ ਦੇ ਵਿੱਚ ਐਂਡ ਦੂਰੋਂ ਦੂਰੋਂ ਚੱਲ ਕੇ ਟੀਮਾਂ ਆਈਆਂ ਅੱਜ ਰਾਮੇ ਪਿੰਡ ਦਾ ਵੀ ਟੂਰਨਾਮੈਂਟ ਜਿੱਤਣ ਦੇ ਲਈ, ਪਰ ਜਿੱਤਣਾ ਉਹਨੇ ਆ ਜਿਹਨੇ ਕੋਚਾਂ ਦੀ ਮਾਰ ਖਾਧੀ ਆ ਤੇ ਪੋਹ ਮਾਘ ਦੀਆਂ ਰਾਤਾਂ ਵਿੱਚ ਤੇਰੀ ਆਈਆਂ ਦਾ ਨਿੱਘ ਛੱਡਿਆ। ਉਧਰ ਪਾਪਾ ਨੰਬਰਦਾਰ ਖੜਾ ਤੇ ਬਾਦਲ ਖੜਾ ਸਾਡਾ ਭਰਾ, ਉਹਨਾਂ ਧੰਨਵਾਦ ਕਰਦੇ ਆ। ਤੇ ਅੰਕ ਜਿਹੜਾ ਕਹਿੰਦੇ ਹੋਰ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਵੀ ਖੇਡ ਮੈਦਾਨ ਦੇ ਵਿੱਚ ਭਦੌੜ ਦੀ ਟੀਮ ਜਿੱਤ ਗਈ ਹੈ ਚੱਲਦੇ ਮੁਕਾਬਲੇ ਦੇ ਵਿੱਚ।